ਉਹਨਾਂ ਨੇ 5-6 ਫਾਇਰ ਕੱਢ ਕੇ ਗੋਲੀਆਂ ਸਿੱਧੀਆਂ ਚਲਾਨੀ ਚાલુ ਕਰਤੀਆਂ। ਫਿਰ ਆਪਣੇ ਡਾਕਟਰ ਸਾਹਿਬ ਕਹਿੰਦੇ ਐ ਰੈਫਰ ਕਰਨਾ ਜਾਂ ਕੀ ਦੇਖਦੇ ਵੇ ਡਾਕਟਰ ਸਾਹਿਬ। ਪੂਰ ਸਹੀ ਤੱਕ ਨਹੀਂ ਆਈ ਸਰ। ਕਹਿੰਦੇ ਬੱਚੇ ਤਾਂ ਦਬੇ ਘਰ ਦੇ ਲਾਗੇ ਹੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ। ਮਾਮਲਾ ਅੰਮ੍ਰਿਤਸਰ ਦੇ ਥਾਣਾ सदर ਦੇ ਅਧੀਨ ਪੈਂਦੇ ਇਲਾਕਾ ਸੰਦੂਕ ਕਲੋਨੀ ਤੋਂ ਨਿਕਲ ਕੇ ਸਾਹਮਣੇ ਆਇਆ ਹੈ। ਜਿੱਥੇ ਇੱਕ ਨੌਜਵਾਨ ਨੂੰ ਗੋਲੀ ਲੱਗੀ ਜਿਸ ਦੇ ਨਾਲ ਨੌਜਵਾਨ ਗੰਭੀਰ ਹੂਕ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਇਸ ਮੌਕੇ ਪੀੜਤ ਦੇ ਪਰਿਵਾਰਿਕ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨੌਜਵਾਨ ਕੁਝ ਖਾ ਪੀ ਰੇ ਸੀ ਕਿ ਦੁਕਾਨ ਤੇ ਵਿੱਤੀ ਨਹੀਂ ਆ ਕੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਕੀ ਨਾਮ ਹੈ ਅਰਜੀਤੋਂ ਜੀ ਕੀ ਗੱਲ ਬਾਤ ਹੋ ਸਰ ਮੈਂ ਨਾ ਕਰੋ ਨਿਕਲਦਾ ਪਿਆ ਸੀ ਚੰਨ ਕੇ ਦੇਖਿਆ ਕਿ ਮੁੰਡੇ ਤੇ ਗੋਲੀ ਲੱਗੀ ਦੀ ਸੀ ਤੇ ਰਣੂ ਕਿਹੜੇ ਦੀ ਸੀ ਮੈਂ ਨਾ ਸੰਦੂ ਕਲੋਨੀ ਦੇ ਬੈਕ ਸਾਈਡ ਤੇ ਦੇਖਿਆ ਬੱਚਾ ਡਿੱਗਾ ਪਿਆ ਸੀ ਪਜ ਮੁਰਕੇ ਫਿਰ ਉੱਠ ਕੇ ਡੇਪਿਆ ਤੇ ਉਹਦੇ ਪਿੱਛੇ ਗੋਲੀ ਵਜੀਦੀ ਸੀ ਲੱਕ ਦੇ ਸਦਰ ਥਾਣਾ ਨੇ ਕਿਹਦਾ ਸਰ ਕੀ ਗਲਤ ਗੱਲਬਾਤ ਕੀ ਹੋਈ ਸੀ ਸਿਰਫ ਗੱਲਬਾਤ ਤੇ ਕੁਛ ਨਹੀਂ ਪ੍ਰਾਨੀ ਰੰਜਿਸ਼ ਨਹੀਂ ਸੀ ਇਹਨਾਂ ਦੇ ਪਰਚੇ ਪਹਿਲੇ ਵੀ ਹੋਏਦੇ ਆ ਜੋ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ ਕਿਸ ਗੱਲ ਨੂੰ ਲੈ ਕੇ ਇਹਨਾਂ ਨੂੰ ਮਨਾ ਗੋਲੀ ਚਲਾਈ ਕੁਛ ਨਹੀਂ ਸਰ ਇਹ ਤੇ ਬੱਚੇ ਕੰਦੇ ਹੀ ਖਾਣ ਪੀਣ ਗਏ ਸੀ ਕੁਛ ਤੇ ਬਾਅਦ ਚ ਖਾਣ ਪੀਣ ਗਏ ਆ ਤੇ ਆਏ ਇੱਕ ਸਰਦਾਰ ਜੀ ਹੈਗੇ ਉਹਨਾਂ ਨੇ ਪੰਜ ਛੇ ਫਾਇਰ ਕੱਢ ਕੇ ਗੋਲੀਆਂ ਸਿੱਧੀਆਂ ਚਲਾਉਣੀ ਚાલુ ਕਰਤੀਆਂ ਹਾਂਜੀ ਉਹ ਘਰ ਦੇ ਨਜ਼ਦੀਕ ਕੋਲ ਲੈਂਦੇ ਨੇ ਹਾਂਜੀ ਉਹ ਇਹਨੇ ਕਹਿੰਦੇ ਬੱਚੇ ਤਾਂ ਦੇਵੇ ਘਰ ਦੇ ਲਾਗੇ ਸੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਪੈਦਲ ਸੀ ਪੈਦਲ ਸੀ ਘਰ ਦੇ ਲਾਗੇ ਸੀ ਆਪਣੇ ਉਹ ਪੁਲਿਸ ਨੇ 100 ਨੰਬਰ ਤੇ ਫੋਨ ਕੀਤਾ ਸਰ ਹਾਂਜੀ ਸਰ ਆਪਣੇ ਡਾਕਟਰ ਸਾਹਿਬ ਕਹਿੰਦੇ ਰੈਫਰ ਕਰਨਾ ਜਾਂ ਕੀ ਦੇਖ ਦੇਵੇ ਡਾਕਟਰ ਸਾਹਿਬ ਆਪਣੇ ਚੂਲੇ 'ਤੇ ਲੱਗੇ ਸਰ ਅੱਛਾ ਜੀ ਹਾਂਜੀ ਤੇ ਕਿੱਥੇ ਹਸਪਤਾਲ ਆਪਣੇ ਸਿਵਲ ਅਫਸਰ ਕੀ ਕੀ ਮਦਦ ਚਾਹੀਦੀ ਹੈ ਪ੍ਰਜਾਸ਼ਨ ਨੂੰ ਇਹ ਜਾਣਿਆ ਕਿ ਆਪਣੇ ਜੋ ਵੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਦੋਸ਼ੀਆਂ ਦੇ ਤੇ ਜਲਦ ਜਲਦ ਫੜੇ ਜਾਵੇ 100 ਨੰਬਰ ਤਾਂ ਕੰਪਲੀਟਲੀ ਪੁਲਿਸ ਕਿਨੇ ਦੇਰ ਬਾਅਦ ਪਹੁੰਚੀ ਪੁਲਸ ਅਜੇ ਤੱਕ ਨਹੀਂ ਆਈ ਸਰ ਹਾਲ ਤੱਕ ਪਹੁੰਚੀ ਨਹੀਂ ਨਹੀਂ ਪਹੁੰਚੀ ਐਚਓ ਸਾਹਿਬ ਇਹ ਫੋਨ ਆਇਆ ਐਚਓ ਸਾਹਿਬ ਦਾ ਬੜੇ ਬੜੇ ડીਲ ਕੀਤਾ ਉਹਨਾਂ ਨੇ ਕਹਿੰਦੇ ਅਸੀਂ ਮਲਾਈਮ ਆਪਣੇ ਭੇਜ ਰਹੇ ਹਾਂ ਜ਼ਖਮੀ ਹਲਚੀ ਲੈ ਕੇ ਆਏ ਇਹ ਨਾਲ ਮੇਰੇ ਆਪਣੇ ਆਏ ਆ ਨਾਲ ਲੈ ਕੇ ਅਸੀਂ ਜ਼ਖਮੀ ਹਲਚਨ ਨੂੰ ਲੈ ਕੇ ਆਏ ਬੱਚੇ ਬਈ ਕੀ ਨਾਮ ਸਰ ਹਾਂ ਜਸਵੀਰ ਸਿੰਘ ਜੀ ਹਾਂ ਜੀ ਇਹ ਗੋੜਕੀਤ ਮੁੰਡਾਇਆ ਜੀ ਆਪਣੇ ਮਜੀਠਾ ਰੋਡ ਕਹਿਣ ਦੇ ਉੱਥੇ ਜੀ ਕੋਈ ਝਗੜਾ ਹੋਇਆ ਨਾਲ ਕੋਈ ਗਨਸ਼ੂਟ ਹੋਏ ਚੂਲੇ ਲੱਗੀ ਗੋਲੀਆਂ ਨਾਲੇ ਹਾਂ ਜੀ ਬਾਕੀ ਦਾ ਟ੍ਰੀਟਮੈਂਟ ਕਰਤਾ ਨਾਲ ਉਹਦਾ ਠੀਕ ਆ ਜੀ ਉਹ ਬਚਾਇਆ ਮੁੰਡੇ ਦਾ ਹਾਂ ਬਚਾਇਆ ਜੀ ਬਿਲਕੁਲ ਬਚਾਇਆ ਦਾ ਕੋਈ ਗੱਲ ਨਹੀਂ ਕੀ ਇਲਾਜ ਚੱਲ ਰਿਹਾ ਉਹਦਾ ਹਾਂ ਹਾਂ ਇਲਾਜ ਚੱਲ ਰਿਹਾ ਨਾਲ ਕਰਤੀ ਫੈਟਰੀ ਦਿੱਤੀ ਡਾਕਟਰ ਸਾਹਿਬ ਨੇ ਨਾਲ ਹੀ ਸਰਜਨ ਸਾਹਿਬ ਆ ਗਿਆ ਜੀ ਇੱਥੇ ਲਾਜੋ ਨਾਲ ਕੋਈ ਗੱਲ ਨਹੀਂ ਸਨ